ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ Simma Randhawa ਪੰਜ ਸੌ ਪਚਵੰਜਾ ਤੇ। ਤੇ ਆਹ ਆਪਾਂ ਮੂਲੀਆਂ ਤੇ ਸ਼ਲਗਮ ਲਾਏ ਸੀ ਪਹਿਲਾਂ। ਮੂਲੀਆਂ ਤੇ ਬਹੁਤ ਵਧੀਆ ਹੋਈਆਂ, ਚੈੱਕ ਕਰੋ। ਤੇ ਮੂਲੀ ਤੇ ਬਹੁਤ ਸੰਘਣੀ ਹੋ ਗਈ, ਮੂਲੀ ਨਹੀਂ ਮੁੱਕਦੀ ਆਪਣੇ ਕੋਲ। ਤੇ ਇਹ ਮੂਲੀਆਂ ਤੇ ਪਰਲੀ ਵੱਟ ਤੇ ਜਿਹੜੀ ਆ ਉਹ ਸ਼ਲਗਮ ਆ, ਉਹ ਵੀ ਚੈੱਕ ਕਰਾ ਦਿਓ। ਤੇ ਹੁਣ ਆਪਾਂ ਅੱਜ ਲਿਆਂਦੀ ਸੀ ਗੋਭੀ ਦੀ ਪਨੀਰੀ ਭੋਰਸ਼ੀ ਤੋਂ। ਸਾਡੇ ਲਾਗੇ ਬੰਨੇ ਜਿਹੜਾ ਵੀ ਭੋਰਸ਼ੀ ਦਾ ਪੂਰਾ ਨਾਂ ਚੱਲਦਾ ਪਨੀਰੀ ਪਨੂਰੀ ਜ਼ਿਆਦਾ ਉੱਥੋਂ ਲਿਆਉਂਦੇ, ਤੇ ਉੱਥੋਂ ਲਿਆਂਦੀ ਅੱਜ ਗੋਭੀ ਦੀ, ਫੁੱਲ ਗੋਭੀ ਦੀ ਪਨੀਰੀ। ਆਹ ਵੱਟ ਵਿੱਚ ਵਿਹਲੀ, ਇਹ ਚੌੜੀ, ਤੇ ਇੱਥੇ ਇੱਦਾਂ ਕਰਾਂਗੇ ਵੀ ਇੱਕ ਬੂਟਾ ਉੱਧਰ ਇੱਕ ਉੱਧਰ ਲਾ ਦਾਂਗੇ। ਤੇ ਹੁਣ ਲਾਉਣ ਲੱਗੇ ਆਪਾਂ ਫੁੱਲ ਗੋਭੀ, ਤੇ ਇਹ ਹੁਣ ਥੋੜ੍ਹੀ ਜਿਹੀ ਕੂਲੀ ਕਰਕੇ ਨਾ ਵੱਟ ਫੇਰ ਲਾਵਾਂਗੇ। ਬਾਕੀ ਮਿਹਨਤ ਤੇ ਪੈਂਦੀ ਆ ਘਰ ਦੀ ਸਬਜ਼ੀ ਦੀ, ਪਰ ਘਰ ਦੀ ਸਬਜ਼ੀ ਨਾਲ ਦੀ ਜਿਹੜੀ ਰੀਸ ਨਹੀਂ ਹੈਗੀ। ਬਾਜ਼ਾਰੋਂ ਭਾਵੇਂ ਜੋ ਮਰਜ਼ੀ ਛਕ ਲਓ, ਲੈ ਲਓ, ਉਹੋ ਜਿਹੀ ਸਬਜ਼ੀ ਨਹੀਂ ਬਣਦੀ। ਸਪਰੇਆਂ ਕਰ ਕਰ, ਟੀਕੇ ਲਾ ਲਾ ਕੇ ਸਬਜ਼ੀਆਂ ਆਉਂਦੀਆਂ ਆਪਣੇ ਕੋਲ। ਤਾਂ ਕਰਕੇ ਹੁਣ ਆਪਾਂ ਥੋੜ੍ਹਾ ਜਿਹਾ ਥਾਂ ਜਿਹੜਾ ਉਹ ਪੱਕਾ ਸਬਜ਼ੀ ਦਾ ਰੱਖੀ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਬਲੌਗ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੀ ਕਰੋ, ਠੀਕ ਆ ਜੀ। ਬਾਕੀ ਦੇਸੀ ਜਿੰਮ ਇਹ ਜੱਟਾਂ ਦਾ ਹੈ, ਸਾਡੇ ਕੋਲ ਜਿੰਮ ਕਿੱਥੇ ਜਾ ਜਾਣਾ, ਹੋਰ ਕੰਮ ਨਹੀਂ ਮੁੱਕਦੇ, ਤੇ ਇਹੋ ਹੀ ਜਿੰਮ ਸਾਡੇ ਦੇਸੀ, ਨਾਲੇ ਕੰਮ ਹੋ ਜਾਂਦਾ ਤੇ ਨਾਲੇ ਐਕਸਰਸਾਈਜ਼, ਕੀ ਕਹਿੰਦੇ। ਇਹ ਰੂਟਾਵੇਟਰ ਦੋ ਦਾ ਫੇਰਦੇ ਲੱਗੇ ਆਪਾਂ ਨਾ, ਬਰੀਕ ਹੋ ਜੂਗੀ। ਨਾਲ ਲਿਆਂਦੀ ਆ ਫੁੱਲ ਗੋਭੀ ਦੀ ਪਨੀਰੀ ਦੇ ਨਾਲ ਲਾਲ ਚੁਕੰਦਰ, ਉਹ ਵੀ ਲਾਵਾਂਗੇ ਬਾਅਦ ਜਦੋਂ ਸਬਜ਼ੀ ਲੱਗਣ ਡਿਆ ਵੀ, ਤੇ ਫਿਰ ਤੁਹਾਨੂੰ ਉਹਦਾ ਵਲੋਗ ਵੀ ਚੈੱਕ ਕਰਾਵਾਂਗੇ, ਠੀਕ ਹੈ ਜੀ। ਆਪਾਂ ਪਹਿਲਾਂ ਵੀ ਸਬਜ਼ੀ ਲਾਈ ਸੀ ਤੇ ਉਦੋਂ ਮੀਂਹ ਮਾਂਹ ਪੈ ਗਏ, ਉਹ ਸਬਜ਼ੀ ਜਿਹੜੀ ਹੋਈ ਨਹੀਂ, ਮਰ ਗਈ, ਡੁੱਬਾ ਰਿਹਾ ਪਾਣੀ ਨਾਲ। ਹੁਣ ਦੋਹਰੇ ਲਾਈਆਂ ਮੂਲੀਆਂ ਮਾਲੀਆਂ, ਗੋਂਗਲੂ ਤੇ ਵਾਧੂ ਹੋਣ ਡੇ ਆ। ਨਾਲ ਜਿਹੜਾ ਦੂਜੀ ਸਬਜ਼ੀ ਲਾਵਾਂਗੇ, ਠੀਕ ਹੈ ਜੀ। ਤੇ ਹੁਣ ਇੱਥੇ ਪਾਉਂਦੇ ਆ ਥੋੜ੍ਹੀ ਥੋੜ੍ਹੀ ਡਾਇਆ, ਡਾਇਆ ਪਾ ਕੇ ਤੇ ਫਿਰ ਗੋਡੀ ਮਾੜੀ ਜਿਹੀ ਮਾਰਦੇ ਆ ਤੇ ਫਿਰ ਲਾਵਾਂਗੇ, ਬਰੀਕ ਹੋ ਜੂ ਨਾਲੇ। ਬਾਕੀ ਡਾਇਆ ਦਾ ਬੜਾ ਰੌਲਾ ਚੱਲਣ ਡਿਆ, ਡਾਇਆ ਮਿਲ ਨਹੀਂ ਡਈ, ਤੇ ਜੇ ਮਿਲਦੀ ਆ ਤੇ ਨਾਲ ਸਮਾਨ ਦਈ ਜਾਂਦੇ ਦੁਕਾਨਾਂ ਵਾਲੇ। ਕੰਮ ਔਖਾ ਹੀ ਆ ਕੁੱਲ ਮੁਕਾ ਕੇ ਕਿਸਾਨੀ ਦਾ। ਜਦੋਂ ਚੀਜ਼ ਦੀ ਲੋੜ ਹੁੰਦੀ ਆ, ਯੂਰੀਆ ਦੀ ਲੋੜ ਤੇ ਉਹਦੀ ਛੋਟ ਪੈ ਜਾਣੀ, ਜਦੋਂ ਹੁਣ ਡਾਇਆ ਦੀ ਲੋੜ ਪਈ ਤੇ ਹੁਣ ਡਾਇਆ ਦੀ ਛੋਟ। ਇਹ ਕੁੱਲ ਮਿਲਾ ਕੇ ਉਹਨਾਂ ਨੇ ਨਾ ਭੇਤ ਜਿਹਾ ਪਾ ਲਿਆ ਦੁਕਾਨਾਂ ਵਾਲਿਆਂ ਨੇ ਵੀ। ਬਾਕੀ ਚੱਲੀ ਜਾਣੇ ਕੰਮ ਇਦਾਂ ਹੀ। ਤੇ ਆਇਆ ਮਾੜੀ ਮਾੜੀ ਖਿਲਾਰਤੀ ਆ। ਹੁਣ ਇੱਕ ਵਾਰੀ ਕਹੀ ਫਿਰ ਫੇਰਦੇ ਆ ਤੇ ਫਿਰ ਲਾਵਾਂਗੇ ਪਨੀਰ, ਕੀ ਕਹਿੰਦੇ? ਬਾਕੀ ਤੁਸੀਂ ਵੀ ਥੋੜ੍ਹੀ ਬਹੁਤੀ ਜਿਹੜੀ ਸਬਜ਼ੀ ਆ ਜ਼ਰੂਰ ਲਾਈ ਕਰੋ ਖਾਣ ਪੀਣ ਜੋਗੀ, ਕੀ ਕਹਿੰਦੇ? ਹਾਂ, ਕਰੋ ਚੈੱਕ। ਤੇ ਹੁਣ ਲਾਉਂਦੇ ਆ ਤੇ ਪਨੀਰੀ ਆਪਾਂ।
ਬਾਕੀ ਇਹਦੇ ਪੰਜਾਬ 'ਚ, ਇੰਡੀਆ 'ਚ ਕੰਮ ਹੈ ਨਹੀਂ ਆ, ਤੇ ਅੱਜ ਭੋਰਸ਼ੀ ਗਏ ਆ ਤੇ ਉਹਨਾਂ ਦਾ ਕੰਮ ਧਾਨ ਸਾਰਾ ਵੇਖਿਆ ਤੇ ਚੈੱਕ ਕੀਤਾ। ਉਹਨਾਂ ਅੱਠ ਦਸ ਬੰਦੇ ਲਾ ਲਓ ਹਿਸਾਬ ਵੀ ਸਮਾਨ ਦੇਣ ਨੂੰ ਹੀ ਰੱਖੇ ਆ, ਵੀ ਕੋਈ ਬਿੱਲ ਕੱਟਣ ਵਾਲਾ, ਕੋਈ ਕੈਸ਼ ਕਰਨ ਵਾਲਾ ਤੇ ਕੋਈ ਸਮਾਨ ਕੱਢਣ ਵਾਲਾ। ਇੱਦਾਂ ਦੀ ਗੱਲਬਾਤ ਆ, ਅਗਲਿਆਂ ਕੰਮ ਤੋਰਿਆ। ਬਾਕੀ ਜੇ ਕਾਮਯਾਬ ਹੋਣਾ ਵਾ ਤੇ ਕੋਈ ਵੀ ਲਾਈਨ ਥੋੜ੍ਹੀ ਜਿਹੀ ਨਾ ਵੱਖਰੀ ਦੁਨੀਆ ਤੋਂ ਚੁਣਨੀ ਪੈਣੀ ਆ, ਫੇਰ ਹੀ ਬੰਦਾ ਕਾਮਯਾਬ ਹੁੰਦਾ। ਕੀ ਕਹਿੰਦੇ? ਹੁਣ ਇਹਦੀ ਲਾਉਂਦੇ ਆ ਪਨੀਰੀ, ਕਹੀ ਨਾ ਮਾੜੀ ਮਾੜੀ ਤਾਂ ਕਰ ਲਈਏ, ਵੱਟ ਉੱਚੀ ਹੋ ਜੂਗੀ। ਹੁਣ ਲਾਵਾਂਗੇ ਜੀ ਪਨੀਰੀ। ਹਾਂਜੀ, ਤੁਸੀਂ ਵੀ ਲਾਉਣੀ ਆ? ਤੇ ਕਹਿੰਦੀ ਮੈਂ ਵੀ ਲਾਉਣੇ ਬੂਟੇ। ਤੁਸੀਂ ਵੀ ਬੂਟੇ ਲਾਉਣੇ? ਮਿੱਟੀ ਤਾਂ ਨਹੀਂ ਖਾਣੀ? ਆ ਲਓ ਰਬੜ। ਮਿੱਟੀ ਲੈ ਕੇ ਆਇਆ ਵਾਂ? ਠੀਕ ਆ। ਆ ਚੈੱਕ ਕਰੋ ਪਨੀਰੀ ਦੀ ਪੈਕਿੰਗ, ਇਦਾਂ ਭੋਰਸ਼ੀ ਵਾਲੇ ਪੈਕ ਕਰਦੇ ਆ। ਤੇ ਬਾਕੀ ਪੰਜੀ ਬੂਟੇ ਕਹਿ ਕੇ ਦਿੱਤੇ ਆ, ਤੇ ਬਾਕੀ ਆਪਾਂ ਚੈੱਕ ਕਰਦੇ ਆ ਕਾਊਂਟਿੰਗ ਕਿੰਨੇ ਆ, ਤੇ ਤੁਹਾਨੂੰ ਵੀ ਚੈੱਕ ਕਰਾਵਾਂਗੇ। ਓ ਵਾਹਿਗੁਰੂ ਸਤਿਨਾਮ।
ਕੀ ਤੁੱਕੇ ਜਿਹੇ ਲਾ ਦੇਣੇ, ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ। ਜਦ ਤੱਕ ਡਿੱਗਦੀ ਫਿਰਦੀ ਸਾਡੀ। ਕਹੀ ਨਹੀਂ ਫੜਨੀ ਪੁੱਤ, ਤੇ ਬੂਟੇ ਵੀ ਨਹੀਂ ਖਰਾਬ ਕਰਨੇ, ਇਦਾਂ ਨਹੀਂ ਕਰਨਾ। ਹੈਂ ਸਿੱਧਕ, ਇਹ ਨਹੀਂ ਫੜੀ ਦੀ ਪੁੱਤ, ਵੱਜੂਗੀ। ਬਾਕੀ ਇਹਨਾਂ ਦਾ ਨਾਂ ਤੇ ਬੜਾ ਸੁਣਿਆ ਭੋਰਸ਼ੀ ਵਾਲਿਆਂ ਦਾ। ਐਤਕੀਂ ਲਾ ਕੇ ਤੇ ਚੈੱਕ ਕਰਦੇ ਆ ਕੀ ਆਂਦੀ ਪਨੀਰੀ ਇਹਨਾਂ ਦੀ, ਤੇ ਤੁਹਾਨੂੰ ਰਿਜ਼ਲਟ ਵਿਖਾਵਾਂਗੇ। ਪਨੀਰੀ ਉੱਦਾਂ ਛੋਟੀ ਜਾਪਦੀ ਕਿ ਏਡੀ ਕੁ ਹੁੰਦੀ ਆ, ਪਤਾ ਨਹੀਂ ਆਪਾਂ ਨੂੰ। ਬੂਟੇ ਬੜੇ ਨਿੱਕੇ ਨਿੱਕੇ ਜਿਹੇ ਜਾਪਦੇ ਐਤਕੀਂ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ, ਐਡੀ ਕੁ ਦਿੰਦੇ ਪਨੀਰੀ। ਮੂਲੀਆਂ ਨਾ ਪੁੱਟੀ ਜਾਓ ਕਾਕੇ, ਖਾਣੀਆਂ ਨਹੀਂ। ਤੇ ਬਾਅਦ 'ਚ ਨਾ ਮਾੜਾ ਮਾੜਾ ਪਾਣੀ ਪਾ ਲਾਂਗੇ, ਛਿੱਲ ਜਿਹੀ ਆ ਜੂਗੀ। ਉੱਦਾਂ ਹੈ ਤੇ ਬੱਤਰ ਆ, ਪਰ ਹੋਣਾ ਚਾਹੀਦਾ ਬਾਅਦ। ਬੰਦ ਕਰਕੇ ਤੇ ਫਿਰ ਬਣਾ ਲਾ, ਤੇਜ਼ ਕਰ ਦਾਂਗੇ ਬਾਅਦ। ਚੁਕੰਦਰ ਤੇ beet root F one hybrid ਨੂਰ। ਤੇ ਬਾਕੀ ਇਹਦਾ ਰਿਜ਼ਲਟ ਜਦੋਂ ਆ ਗਈ ਆਪਣੀ ਪੂਰੀ ਹੋ ਗਈ ਤੇ ਫਿਰ ਚੈੱਕ ਕਰਾਵਾਂਗੇ ਕੀ ਆਉਂਦਾ। ਪਹਿਲੀ ਵਾਰੀ ਲਾਉਣ ਲੱਗੇ ਆ ਐਤਕੀਂ, ਤੇ ਬਾਕੀ ਕਰਦੇ ਆ ਚੈੱਕ। ਤੇ ਚੁਕੰਦਰ ਦੇ ਬੀਜ ਚੈੱਕ ਕਰਾਉਣੇ ਤੁਹਾਨੂੰ, ਅਸੀਂ ਤੇ ਆਪ ਨਹੀਂ ਵੇਖੇ ਕਦੀ, ਪਹਿਲੀ ਵਾਰੀ ਲਾਉਣ ਲੱਗੇ ਆ। ਪਾਲਕ ਵਰਗੇ ਬੀਜ ਆਉਂਦੇ ਇਹਦੇ ਤਾਂ ਮੈਨੂੰ। ਇਹ ਤੇ ਚੋਭ ਚੋਭ ਕੇ ਲਾਉਣੇ ਪੈਣੇ ਆ। ਆਹ ਫੜ ਲਈ। ਸੰਘਣੇ ਜ਼ਿਆਦੇ ਵੀ ਆਂਦੇ ਸਾਈਜ਼ ਵਾਹਵਾ ਕਰ ਜਾਂਦੇ ਆ, ਤੇ ਜ਼ਿਆਦੇ ਜੇ ਸੰਘਣੇ ਵੀ ਲਾਏ ਤੇ ਫਿਰ ਵੀ ਪੰਗਾ। ਸੰਘਣੇ ਨਹੀਂ ਲਾਉਣੇ, ਫਿਰ ਇਹ ਹਿਸਾਬ ਨਾਲ ਹੀ ਲਾਵਾਂਗੇ।
ਬਾਕੀ ਪਤਾ ਨਹੀਂ, ਵੱਤਰ ਤੇ ਹੈਗਾ ਅਜੇ। ਜੇ ਨਾ ਉੱਗੂ ਤਾਂ ਫਿਰ ਪਾਣੀ ਲਾ ਦਾਂਗੇ ਬਾਅਦ 'ਚ। ਦੋ ਤੋਂ ਤਿੰਨ ਤਿੰਨ ਸੁੱਟੀ ਜਾਣ। ਸਦਕ ਮੈਂ ਨਾ ਇੰਨੇ ਕੀ ਲਾ ਕੇ ਵੇਖ ਲਈਏ ਪਹਿਲਾਂ। ਹੂੰ ਗੈਪ ਪਾ ਪਾ ਕੇ ਬਾਅਦ 'ਚ ਲਾਈ ਜਾਵਾਂਗੇ, ਨਾਲੇ ਬੰਦਾ ਪਤਾ ਲੱਗ ਜੂ ਕੀ ਹਿਸਾਬ ਕਿਤਾਬ। ਸਿੱਧਕ ਓਏ ਓਏ ਓਏ, ਕਾਕਾ ਕੀ ਕਰਦਾ ਓਏ? ਵੱਧ ਗਿਆ ਵੀਹ, ਪਾ ਲਈਏ ਪੈਕਟ। ਹੈਂ, ਜ਼ਿਆਦੇ। ਓਏ ਓਏ। ਹੂੰ ਕਿੱਥੇ? ਹੂੰ ਹਾਂ, ਇੱਥੇ ਲਾ ਦੀ ਨਾ। ਚੱਲ ਕੋਈ ਨਹੀਂ। ਬਾਕੀ ਥੋੜੀ ਜਿਹੀ ਲਾਈ ਹੈ ਚੁਕੰਦਰ, ਇਹਨੇ ਤੇ ਖਲਾਰਾ ਪਾਤਾ ਤੇ ਮੈਨੂੰ ਯਾਦ ਆ ਇੱਥੇ ਤਾਂ ਨਹੀਂ ਹੋਣਾ ਕੁਝ ਯਾਦ ਜਿੱਦਾਂ ਇਹਨੇ ਕੀਤਾ। ਬਾਕੀ ਰਿਜ਼ਲਟ ਚੈੱਕ ਕਰਾਵਾਂਗੇ ਤੁਹਾਨੂੰ, ਠੀਕ ਹੈ, ਬਾਅਦ ਚ ਕੀ ਬਣਦਾ। ਤੇ ਗੋਭੀ ਦੀ ਤੀ ਲਾ ਤੇ ਗੋਭੀ ਨੂੰ ਪਾਵਾਂਗੇ ਪਾਣੀ।
ਮੂਲੀਆਂ ਤੇ ਗੋਂਗਲੂ ਤੇ ਵਾਧੂ ਹੋਏ ਨੇ ਆ। ਹੋਰ ਇੱਕ ਲਾਈ ਸੀ ਇੱਕ ਅਸੀਂ ਪਾਲਕ ਤੇ ਮੇਥੀ ਤੇ ਧਨੀਆ ਹੁਣ ਕੱਲ੍ਹ ਪਰਸੋਂ ਫੇਰ ਲਾਇਆ। ਬਾਕੀ ਚੈੱਕ ਕਰਾਵਾਂਗੇ ਤੁਹਾਨੂੰ, ਠੀਕ ਆ। ਬਾਕੀ ਧੰਨਵਾਦ ਇੱਥੋਂ ਤੱਕ ਬਲੌਗ ਵੇਖਣ ਲਈ ਤੇ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰ ਦਿਓ, ਠੀਕ ਆ ਜੀ। Okay, bye bye, tata. ਮੈਂ ਬਾਲਟਾ ਲੈ ਆਵਾਂ, ਇੱਥੇ ਖਲੋ, ਮੈਂ ਬਾਲਟਾ ਲੈ ਆਵਾਂ।